ਲੁੱਟਾਂ ਖੋਹਾਂ ਦੀ ਵਾਰਦਾਤ ਨੇ ਵਪਾਰੀਆਂ ਦੇ ਜਿਹੜੇ ਆ ਸਾਹ ਸੁਕਾ ਕੇ ਰੱਖ ਦਿੱਤੇ ਆ, ਕਿਉਂਕਿ ਵਪਾਰੀ ਜਿਹੜਾ ਤਕਬਾ ਉਹ ਕਹਿੰਦਾ ਵੀ ਮਤਲਬ ਕਿਸ ਤਰ੍ਹਾਂ ਜਿਹੜੇ ਆ ਅਸੀਂ ਵਪਾਰ ਕਰਾਂਗੇ ਜੇ ਇਹੋ ਜਿਹੇ ਹਾਲਾਤ ਜਿਹੜੇ ਬਣੇ ਰਹੇ, ਕਿਉਂਕਿ ਲਗਾਤਾਰ ਜਿਹੜੀਆਂ ਚੋਰੀਆਂ ਲੁੱਟਾਂ ਖੋਹਾਂ ਦਾ ਸਿਲਸਿਲਾ firozpur ਸ਼ਹਿਰ ਵਿੱਚ ਜਿਹੜਾ ਉਹ ਚੱਲਦਾ ਦਿਖਾਈ ਦੇ ਰਿਹਾ, ਜਿਸ ਕਰਕੇ ਵਪਾਰੀਆਂ ਵਿੱਚ ਕਾਫੀ ਸਹਿਮ ਹੈਗਾ। ਸਾਡੇ ਨਾਲ ਵਪਾਰੀ ਮੌਜੂਦ ਹੈ ਜਿਨ੍ਹਾਂ ਦੇ ਦੁਕਾਨ ਦੇ ਉੱਤੇ ਜਿਹੜੀ ਆ ਰਾਤ ਨੂੰ ਦੇਰ ਰਾਤ ਜਿਹੜੀ ਚੋਰੀ ਹੋਈ ਹੈ। ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਉਹ ਖੁਦ ਦਰਸਾ ਰਹੇ ਨੇ ਵੀ ਕਿਸ ਤਰ੍ਹਾਂ ਮਤਲਬ ਵੀ ਚੋਰ ਜਿਹੜੀਆਂ CCTV ਵਿੱਚ ਜਿਹੜੀਆਂ ਤਸਵੀਰਾਂ ਕੈਦ ਹੋਈਆਂ ਵੀ ਕਿਸ ਤਰ੍ਹਾਂ ਚੋਰ ਆਉਂਦੇ ਨੇ ਤੇ ਉਹਨਾਂ ਦੇ ਜਿਹੜੇ ਦੁਕਾਨ ਤੇ ਹੱਥ ਸਾਫ਼ ਕਰਕੇ ਚਲੇ ਜਾਂਦੇ ਨੇ। ਭਾਜੀ, ਕੀ ਹੋਇਆ ਰਾਤ ਨੂੰ, ਪੂਰੀ ਗੱਲ ਦੱਸੋ।
ਰਾਤ ਟਾਈਮਿੰਗ ਕੋਈ ਤਿੰਨ ਵੱਜ ਕੇ ਪੰਜਾਹ ਪਚਵੰਜਾ ਮਿੰਟ ਦੀ ਗੱਲ ਹੈ। ਤਿੰਨ ਬੰਦੇ ਆਏ ਨੇ, ਉਹਨਾਂ ਨੇ ਆਂਦੇ ਸ਼ਟਰ ਤੋੜਿਆ ਸਾਰਾ ਜੀ। ਸ਼ਟਰ ਤੋੜ ਕੇ ਅੰਦਰ ਆਏ ਨੇ, ਸਿੱਧੇ ਗੱਲੇ ਤੋੜੇ ਨੇ, ਜੋ ਕੁਝ ਉਹਦੇ ਹੱਥ ਆਇਆ ਲੈ ਗਏ ਨੇ। ਫਿਰ ਇੱਕ ਵਾਰੀ ਫਿਰ ਉਹਨਾਂ ਨੂੰ ਲੱਗਾ ਜੀ ਥੋੜ੍ਹਾ ਘੱਟ ਮਿਲੇ ਨੇ, ਫਿਰ ਸੈਕਿੰਡ ਟਾਈਮ ਆਏ, ਫਿਰ ਜੋ ਕਾਗਜ਼ ਜੋ ਚੀਜ਼ ਆਉਂਦੀ ਆ ਉਹ ਫਟਾਫਟ ਲੈ ਗਏ। ਉਹਨਾਂ ਦੇ ਹੱਥ 'ਚ ਕਾਪੇ ਵੀ ਸੀਗੇ, ਤਲਵਾਰਾਂ ਵੀ ਸੀਗੀਆਂ ਤੇ ਉਹ ਇੱਕ ਬੰਦੇ ਨੇ ਤਾਂ ਮੈਨੂੰ ਬਾਅਦ 'ਚ ਦੱਸਿਆ ਕਿ ਸ਼ਾਇਦ ਉਹਨਾਂ ਕੋਲ ਰਿਵਾਲਵਰ ਵੀ ਸੀ।
ਭਾਜੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਡੇ ਮੁਹੱਲੇ ਦੇ ਲੋਕੈਲਿਟੀ ਦੇ ਬੰਦਿਆਂ ਨੇ ਸਾਨੂੰ ਅਹ, ਉੱਪਰ ਕਾਲ ਕੀਤੀ ਹੈ ਕਿ ਇਸ ਇਸ ਤਰ੍ਹਾਂ ਕਰਕੇ ਕੋਈ ਤੁਹਾਡਾ ਸ਼ਟਰ ਟੁੱਟਿਆ ਪਿਆ। ਮੈਂ ਜਦੋਂ ਹੇਠਾਂ ਆਇਆ ਤਾਂ ਅੱਠ ਦਸ ਲੋਕ ਆਲਰੇਡੀ ਪਹਿਲਾਂ ਹੀ ਖੜੇ ਸੀ, ਸਾਰੇ ਇਕੱਠੇ ਹੋਏ ਹੋਏ।
ਜਿਹੜੀ ਬਾਈ CCTV ਦਰਸਾ ਰਹੀਆਂ ਵੀ ਉਹ ਤਾਂ ਲੱਗਦਾ ਵੀ ਉਹਨਾਂ 'ਚ ਖੌਫ ਹੀ ਨਹੀਂ ਹੈਗਾ, ਕੋਈ ਡਰ ਹੀ ਨਹੀਂ ਹੈਗਾ।
ਖੌਫ ਖੌਫ ਤਾਂ ਹੈ ਹੀ ਨਹੀਂ। ਅੱਜ ਤੋਂ ਜਦੋਂ ਦੀਆਂ ਪੰਜ ਚਾਰ ਸਾਲਾਂ ਤੋਂ ਸਰਕਾਰਾਂ ਨਵੀਆਂ ਆਈਆਂ ਜਾਂ ਜਿਹੜੀਆਂ ਵੀ ਆਈਆਂ, ਖੌਫ ਤਾਂ ਖਤਮ ਹੀ ਹੋ ਗਿਆ ਹੈ। ਅੱਜ ਕੱਲ੍ਹ ਦਾ ਰਾਤ, ਇਹ ਤਾਂ ਚਲੋ ਰਾਤ ਦਾ ਟਾਈਮ ਹੈ, ਦਿਨੇ ਕਾਂਡ ਹੋ ਜਾਂਦੇ ਨੇ ਅੱਜ ਕੱਲ੍ਹ। ਪਰ ਵਪਾਰੀ ਨੂੰ ਸੇਫ ਰੱਖਣ ਵਾਸਤੇ ਸਰਕਾਰ ਨੂੰ ਕੁਛ ਕਰਨਾ ਚਾਹੀਦਾ ਹੈ ਤਾਂ ਕਿ ਵਪਾਰੀ ਸਰਵਾਈਵ ਕਰੇ। ਨਹੀਂ ਤਾਂ ਵਪਾਰੀ ਇੱਥੋਂ ਛੱਡ ਕੇ ਬਾਹਰ ਬਿਜ਼ਨਸ ਕਰਨ ਚਲਾ ਜਾਏਗਾ। ਫਿਰ ਪੰਜਾਬ ਸਰਕਾਰਾਂ ਕਹਿੰਦੀਆਂ ਨੇ ਕਿ ਸਾਡੇ ਪੰਜਾਬ 'ਚ ਕੰਮ ਵਧੇ, ਕਿੱਥੋਂ ਵਧ ਜਾਏਗਾ? ਕੋਈ ਨਹੀਂ ਵਧ ਸਕਦਾ।
ਭਾਜੀ, ਇਹਨਾਂ ਹਾਲਾਤਾਂ ਦੇ ਵਿੱਚ ਜੇ ਵਪਾਰੀ ਸੋਚਦਾ ਫਿਰ ਕਿਵੇਂ ਕੰਮ ਕਾਰ ਕਰੇਗਾ ਜੀ?
ਮੁਸ਼ਕਲ ਹੀ ਹੈ ਜੀ ਕੰਮ ਕਰਨਾ ਤਾਂ, ਜੋ ਹਾਲਾਤ ਬਣੇ ਹੋਏ ਨੇ। ਐਕਚੁਅਲੀ ਨਸ਼ੇ ਨੁਸ਼ੇ ਕਰਕੇ ਹੀ ਹੈ, ਬਸ ਨਸ਼ੇੜੀ ਨਸ਼ੂੜੀ ਹੈਗੇ ਜਿਹੜੇ ਕੰਮ ਹੋ ਰਹੇ ਨੇ। ਕੋਈ ਪਹਿਲੀ ਨਹੀਂ, ਤੀਜੀ ਚੌਥੀ ਹੈ ਇਸ ਬਾਜ਼ਾਰ ਸਾਡੇ ਹੋਈ ਹੈ ਘਟਨਾ ਇਹ।
ਮੇਰੇ ਤਾਂ ਛੇ ਸੱਤ ਵਾਰੀ ਹੋ ਗਏ।
ਹਾਂ, ਤਿੰਨ ਚਾਰ ਵਾਰੀ ਤਾਂ ਇਹਨਾਂ, ਪੰਜ ਛੇ ਵਾਰੀ ਤਾਂ ਇਹਨਾਂ ਦੀ ਹੋ ਗਈ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵਪਾਰੀਆਂ ਦਾ ਕਹਿਣਾ ਵੀ ਉਹਨਾਂ ਦੇ ਮਤਲਬ ਹਾਲਾਤ ਜਿਹੜੇ ਇਹੋ ਜਿਹੇ ਬਣ ਚੁੱਕੇ ਆ ਵੀ ਵਪਾਰੀਆਂ ਦੇ ਆਏ ਦਿਨ ਇਹ ਨਹੀਂ ਪਤਾ ਲੱਗਦਾ ਵੀ ਰਾਤ ਨੂੰ ਜਦੋਂ ਦਰਵਾਜ਼ਾ ਬੰਦ ਕਰਕੇ ਸ਼ਟਰ ਤੋਂ ਲੋਕ ਕਰਕੇ ਜਾਂਦੇ ਨੇ ਤੇ ਮਤਲਬ ਸਵੇਰੇ ਜਦੋਂ ਆਉਣਗੇ ਤੇ ਉਹ ਜਿਹੜਾ ਸੇਫ ਹੀ ਹੈ ਜਿਹੜਾ ਉਹਨਾਂ ਦੇ ਹੱਥਾਂ ਵਿੱਚ ਹੋਏਗਾ, ਕਿਉਂਕਿ ਲਗਾਤਾਰ ਚੋਰੀਆਂ ਦਾ ਲੁੱਟਾਂ ਖੋਹਾਂ ਦਾ ਸਿਲਸਿਲਾ ਜਾਰੀ ਹੈ। ਭਾਵੇਂ ਤੇਜ਼ਧਾਰ ਹਥਿਆਰ ਹੋਣ, ਭਾਵੇਂ ਦੂਜੇ ਹਥਿਆਰ ਹੋਣ, ਉਹਨਾਂ ਦੀ ਵਰਤੋਂ ਜਿਹੜੀ ਹੈ ਉਹ ਚੋਰ ਲੁਟੇਰੇ ਕਰਦੇ ਦਿਖਾਈ ਦੇ ਰਹੇ ਆ ਤੇ ਉਹਨਾਂ ਵਿੱਚ ਜਿਹੜਾ ਖੌਫ ਹੈ ਉਹ ਬਿਲਕੁਲ ਜਿਹੜਾ ਦਿਖਾਈ ਨਹੀਂ ਦਿੰਦਾ, ਜੋ ਦਰਸਾਉਂਦਾ ਕਿ ਜਿਹੜਾ ਪੁਲਿਸ ਦਾ ਜਿਹੜਾ ਸੁਰੱਖਿਆ ਪ੍ਰਬੰਧਾਂ ਦੀ ਜਿਹੜੀ ਗੱਲਾਂ ਕਰਦੇ ਨੇ ਜਾਂ ਜ਼ਮੀਨੀ ਤੌਰ ਤੇ ਜਿਹੜਾ ਉਹ ਫੇਲੀਅਰ ਹੀ ਜਿਹੜਾ ਹੁੰਦਾ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਵਪਾਰੀ ਲੋਕ ਦਰਸਾ ਰਹੇ ਨੇ। ਭਾਜੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਤੁਹਾਨੂੰ ਲੱਗਦਾ ਵੀ ਮਤਲਬ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਅਹ ਤੁਸੀਂ ਮਾਲਕ ਹੋ, ਮਤਲਬ ਇਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਕੰਮ?
ਬਹੁਤ ਮੁਸ਼ਕਿਲ ਹੈ ਜੀ। ਸਾਨੂੰ ਤਾਂ ਇੰਨੀ ਦਿੱਕਤ ਆ ਚੁੱਕੀ ਹੈ ਕਿ ਸਾਨੂੰ ਅਗਰ ਦਸ ਵੀਹ ਹਜ਼ਾਰ ਵੀ ਕੈਸ਼ ਵੀ ਹੁੰਦਾ ਨਾ, ਬੈਂਕ ਭੇਜਣਾ ਹੋਵੇ ਤਾਂ ਸਾਨੂੰ ਟੈਨਸ਼ਨ ਰਹਿੰਦੀ ਕਿ ਬੈਂਕ ਨੂੰ ਕਿਵੇਂ ਲੈ ਕੇ ਜਾਈਏ ਔਰ ਬੈਂਕ ਚੋਂ ਪੈਸੇ ਕਿਵੇਂ ਕਢਾ ਕੇ ਲੈ ਕੇ ਆਈਏ, ਘਰੇ ਕਿਵੇਂ ਲੈ ਕੇ ਜਾਈਏ। ਹਰ ਟਾਈਮ ਟੈਨਸ਼ਨ ਚ ਰਹੀਦਾ ਸੀ।
ਪੁਲਿਸ ਤਾਂ ਕਹਿੰਦੀ ਵੀ ਅਸੀਂ ਸੁਰੱਖਿਆ ਪ੍ਰਬੰਧ ਪੂਰੇ ਕੀਤੇ ਹੋਏ ਨੇ, ਕੋਈ ਡਰ ਨਹੀਂ, ਕੋਈ ਖੌਫ ਨਹੀਂ।
ਪੁਲਿਸ ਦੇ ਪੁਲਿਸ ਦੀ ਕਿਤਾਬਾਂ ਦੇ ਵਿੱਚ ਹੀ ਹੈ ਕਿ ਉਹਨਾਂ ਨੇ ਸੁਰੱਖਿਆ ਪ੍ਰਬੰਧ ਕੀਤੇ ਨੇ। ਬਾਜ਼ਾਰ ਦੇ ਵਿੱਚ ਤਾਂ ਤੁਸੀਂ ਛੇ ਵਜੇ ਤੋਂ ਬਾਅਦ ਤਾਂ ਵੈਸੇ ਲੇਡੀਜ਼ ਅੱਜ ਸਭ ਨੂੰ ਪਤਾ ਕਿ ਮੋਬਾਈਲ, ਚੈਨ ਸਭ ਆਪਣੇ ਘਰੇ ਦੇ ਰਹਿੰਦੀ ਹੈ। ਬੜਾ ਖੌਫ ਨਹੀਂ। ਪੰਜਾਬ ਦੀ ਸਥਿਤੀ, firozpur ਦੀ ਸਥਿਤੀ, ਆਪਾਂ ਨੂੰ firozpur ਦਾ ਪਤਾ ਹੈ, firozpur ਦੀ ਸਥਿਤੀ ਬਹੁਤ ਭਿਅੰਕਰ ਬਣ ਚੁੱਕੀ ਹੈ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਉਹਨਾਂ ਕਹਿਣਾ ਵੀ ਲੁੱਟਾਂ ਖੋਹਾਂ ਤੇ ਚੋਰੀਆਂ ਦੀ ਵਾਰਦਾਤਾਂ ਨੇ ਜਿਹੜੀ firozpur ਦੀ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਕਰ ਦਿੱਤੇ, ਜਿਸ ਕਰਕੇ ਵਪਾਰੀਆਂ ਦਾ ਜਿਹੜਾ ਕਾਰੋਬਾਰ ਕਰਨਾ ਉਹ ਕਾਫੀ ਮੁਸ਼ਕਲ ਹੁੰਦਾ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, firozpur.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।